ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸ਼ੇਰਪੁਰਾ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਵਪਾਰ ਦਾ ਕੰਮ ਆ। ਹਮੇਸ਼ਾ ਬਾਈ ਕੋਲ ਚੰਗੇ ਪਸ਼ੂ ਹੁੰਦੇ ਆ, ਜਾਣੀ ਚੰਗੇ ਮਿਲਕ ਰਿਕਾਰਡ ਵਾਲੇ। ਪੱਚੀ ਕੁ ਲੀਟਰ ਤੋਂ ਬਾਈ ਕੋਲ ਪਸ਼ੂ ਆਮ ਹੀ ਸਟਾਰਟ ਹੋ ਜਾਂਦਾ ਜੀ, ਉੱਤੇ ਨੂੰ ਜਿੰਨਾ ਮਰਜ਼ੀ ਲੈ ਲੈ, ਜ਼ਿਆਦਾਤਰ ਫਾਰਮ ਦੀਆਂ ਵਹਿੜਾਂ ਹੀ ਹੁੰਦੀਆਂ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਦੋਨੇ ਗੱਭਣ, ਜਿਹਦੀ ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ। ਤਸੱਲੀ ਪਰਖ ਤੁਸੀਂ ਕਰਨੀ ਹੈ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਸੁਖਵਿੰਦਰ ਨੂੰ ਸੁੱਖਾ ਕਹਿੰਦੇ, ਪਿੰਡ ਸ਼ੇਰਪੁਰ ਕਲਾਂ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ।
ਮੋਬਾਈਲ ਨੰਬਰ ਜੀ।
ਅਠਾਸੀ ਸੱਤ ਸਤਾਈ ਪਚਾਸੀ ਇੱਕ ਅਠਾਸੀ।
ਠੀਕ ਹੈ ਵੀਰੇ, ਨਗ ਫਿਰ ਗਿਣਤੀ 'ਚ ਘੱਟ ਹੀ ਹੁੰਦੇ ਆ।
ਨਹੀਂ ਨਹੀਂ ਵੀਰੇ, ਗਰਮੀ ਕਰਕੇ ਘੱਟ ਹੀ ਲਿਆਈ ਦੀ ਆ, ਦੋ ਹੀ ਆ ਪਸ਼ੂ, ਬਾ ਇੱਕ ਦੋ ਹੀ ਲਈ ਦੀ ਆ ਗਰਮੀ ਦੇ ਵਿੱਚ।
ਠੀਕ ਆ, ਠੀਕ ਆ, ਲਈ ਤਾਂ ਚੰਗਾ ਪਸ਼ੂ ਹੈ ਜੀ।
ਹਾਂ, ਚੰਗਾ ਪਸ਼ੂ ਹੀ ਲਈਦਾ ਵੀਰੇ।
ਠੀਕ ਆ, ਵੱਡੀ ਵੈੜ ਤੋਂ ਵੀਰੇ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਵੀਰੇ ਇਹ ਤੀਜੇ ਸੂਏ, ਓਰੀਜਨਲ ਤੀਜੇ ਸੂਏ ਸੂਣਾ ਵਾ, ਤੇ ਇਹਦਾ ਮਾਲਕ ਦਾ ਦੱਸਦੇ ਆ ਪੈਂਤੀ ਛੱਤੀ ਕਿਲੋ ਦੁੱਧ ਚੋਇਆ, ਪੀਕ ਲੈਵਲ ਤੇ ਛੱਤੀ ਕਿਲੋ ਦੁੱਧ ਦਿੱਤਾ ਹੋਇਆ ਆਪਾਂ, ਪਰ ਤੀਹ ਪਲੱਸ ਕਹਿ ਕੇ ਦੇਣੀ ਆ।
ਠੀਕ ਆ, ਅੱਛਾ, ਠੀਕ ਆ।
ਹਾਂ ਹਾਂ, ਜੇ ਦਿਨ ਰਹਿੰਦੇ ਆ ਇਹਦੇ ਦੋ ਤਰੀਕ ਨੂੰ ਸਹੀ ਦੇ ਦਿਨ ਪੂਰੇ ਦੋ ਤਰੀਕ ਨੂੰ ਆ, ਬਾਕੀ ਵੱਧ ਲੈ ਜਾਵੇ ਤਾਂ ਕਹਿ ਨਹੀਂ ਸਕਦੇ, ਹਜੇ ਢਿੱਲ ਢੁੱਲ ਬਹੁਤ ਪਈ ਆ।
ਸਮਾਂ
ਬਾਕੀ ਫਿਟਨੈਸ ਵਾਲਾ ਹਵਾਨਾ ਪੂਰਾ ਵਧੀਆ ਵਾ, ਪੱਟਾਂ ਦੇ ਵਿੱਚ ਥਣ ਥੁਣ ਪੂਰਾ ਵਧੀਆ,
ਹਜੇ ਬਾਰਾਂ ਦਿਨ ਪਏ ਆ। ਠੀਕ ਆ, ਬਾਰਾਂ ਦਿਨ ਪਏ ਆ ਡੇਟ ਮੁਤਾਬਕ, ਤੇ ਤਿਆਰੀ ਤੁਸੀਂ ਹੁਣ ਹੀ ਚੈੱਕ ਕਰ ਸਕਦੇ ਹੋ। ਐਂਡ ਟੌਪ ਦਾ ਹਵਾਨਾ ਜੀ, ਬਾਰਾਂ ਦਿਨਾਂ ਨੂੰ ਤਾਂ ਸਹੀ ਗੱਲ ਹੈ ਜੀ,
ਪੂਰੀ ਵੱਡੀ ਆ, ਛੋਟੀ ਨਹੀਂ ਹੈਗੀ ਕਿ ਕੋਈ ਛੋਟੀ ਮੰਨ ਕੇ ਨਾ ਆਵੇ, ਪੂਰੀ ਫਾਰਮ ਵਾਲੀ ਵੱਡੀ ਗਾਂ ਵਾ।
ਫੁੱਲ ਵੱਡੀ ਤੋਰ।
ਹਾਂ, ਆਈ ਬੰਨੀ ਹੋਈ ਹੋਈ ਆ ਵੀ ਘਰੇਲੂ ਹੀ ਲਈ ਆ, ਕੋਈ ਫਾਰਮ ਚੋਂ ਨਹੀਂ ਲਈ ਹੈਗੀ ਗੀ।
ਠੀਕ ਆ, ਠੀਕ ਆ ਜੀ, ਫੁੱਲ ਵੱਡੀ ਵਹਿੜ ਆ ਵੀਰੇ, ਕੱਦ ਕਾਠ, ਵਜਨ, ਵਜੂਦ ਪੂਰਾ ਚੰਗਾ। ਦੁੱਧ ਬਾਈ ਦੱਸਦਾ ਕਿ ਚੰਗਾ ਪਾਊਗੀ। ਮਾਲਕਾਂ ਨੇ ਤਾਂ ਪੈਂਤੀ ਛੱਤੀ ਕਿਲੋ ਕਹਿ ਕੇ ਦਿੱਤਾ, ਆਪਾਂ ਤੀਹ ਕਿਲੋ ਕਹਿ ਕੇ ਦੇਣਾ। ਜੇ ਵੀਰੇ ਐਡੀ ਵਹਿੜ ਨੇ ਨਾ ਪੈਂਤੀ ਛੱਤੀ ਕਿਲੋ ਦਿੱਤਾ, ਫਿਰ ਦੇਣਾ ਵੀ ਕਿਹਨੇ ਆ। ਬਾਈ ਕਹਿੰਦਾ ਆਈ ਬੱਝੀ ਆ, ਇਹ ਨਹੀਂ ਵੀਰੇ ਖੁੱਲੀ ਫਿਰਦੀ ਆਈ ਆ, ਪਰ ਜਿਨ੍ਹਾਂ ਦੇ ਘਰੋਂ ਆਈ ਆ ਚੰਗੇ ਪਸ਼ੂ ਰੱਖੇ ਆ, ਦੁੱਧ ਦਾ ਕੰਮ ਆ ਜੀ। ਬਾਕੀ ਸੋਹਣਾ ਬੋਡੀ ਸਟਰਕਚਰ ਦੇਖ ਹੀ ਸਕਦੇ ਹੋ ਤੁਸੀਂ, ਸੋਹਣਾ ਫਿਟਨੈਸ ਵਾਲਾ ਹਵਾਨਾ ਅੱਜ ਵੀ ਪੂਰਾ ਪੱਟਾਂ 'ਚ ਫਸਿਆ ਪਿਆ ਜੀ।
ਠੰਡੀ ਪੂਰੀ ਹੈ, ਜਿਵੇਂ ਮਰਜ਼ੀ ਬੈਠਾ ਰਹੇ, ਇਧਰਲੇ ਪਾਸੇ ਦੀ ਮਾਰ।
ਠੰਡੀ ਸੀਲ ਇੰਨੀ ਆ ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ। ਬਾਕੀ ਤੁਸੀਂ ਹਵਾਨੇ ਤੇ ਬਰੀਕ ਬਰੀਕ ਵੇਨਸ ਚੈੱਕ ਕਰ ਸਕਦੇ ਹੋ, ਮਿਲਕ ਵੇਨ ਚੰਗੀ ਆਉਂਦੀ ਹੈ, ਸਟਰੋਂਗ, ਸੋਹਣੀ ਫੇਸ ਕੁਆਲਿਟੀ ਆ, ਵੱਡੀ ਵੈੜ ਆ ਵੀਰੇ, ਕੋਈ ਛੋਟੀ ਮੰਨ ਕੇ ਨਾ ਆਵੇ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਵੀਰੇ ਡਿਮਾਂਡ ਤਾਂ ਇਹੋ ਜਿਹੀ ਗਾਂ ਦਾ ਡੇਢ ਡੇਢ ਲੱਖ ਰੁਪਈਆ ਮੰਗਦੇ ਆ, ਆਪਾਂ ਲੈਣ ਦੇਣਾ ਇੱਕ ਪੰਦਰਾਂ ਦੀ ਗਾਂ ਦੇਣੀ ਹੀ ਦੇਣੀ ਆ ਅੱਜ ਦੀ ਘੜੀ, ਬੱਚੋ ਮਾਣ ਤਾਣ ਕਰ ਦਾਂਗੇ।
ਹਾਂਜੀ, ਅੱਜ ਜਾਇਜ਼ ਡਿਮਾਂਡ ਆ ਬਾਈ ਦੀ ਬਿਲਕੁਲ। ਬਾਈ ਕਹਿੰਦਾ ਇੱਕ ਪੈਂਤੀ ਚਾਲੀ ਵੀ ਡੇਢ ਵੀ ਕਰ ਦਿੰਦੇ, ਸੱਠ ਵੀ ਕਰ ਦਿੰਦੇ, ਪੈਂਹਠ ਵੀ ਕਰ ਦਿੰਦੇ ਆ, ਪਰ ਜਮਾ ਜਾਇਜ਼ ਆ, ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਵਿੱਚੋਂ ਮਾਣ ਤਾਣ ਹੋ ਜੂਗਾ ਜੀ। ਦੋ ਨੰਬਰ ਵੀਰੇ ਡੱਬੀ ਵੈੜ, ਸੂਆ ਕਿੰਨਵਾਂ ਜੀ?
ਵੀਰੇ ਦੂਜੇ ਸੂਏ ਓਰੀਜਨਲ ਆ, ਇਹਦੇ ਦਿਨ ਪਏ, ਚੱਲ ਉਹਦੇ ਉਹ ਤਿਆਰ ਸੀ ਵੈੜ ਤਾਂ ਨਾਲ ਵੀਡੀਓ ਬਣਵਾ ਦੇ।
ਠੀਕ ਆ।
ਇਹਦੇ ਦਿਨ ਪਏ ਆ ਪੰਦਰਾਂ ਹਜੇ।
ਅੱਛਾ,
ਇਹਦਾ ਦੁੱਧ ਦਿੱਤਾ ਹੋਇਆ ਚੌਦਾਂ ਪੰਦਰਾਂ ਕਿਲੋ ਪਿਛਲੇ ਸੂਏ ਦਾ, ਪਲੂਣ ਦਾ ਦੁੱਧ ਦੇ ਦੂ ਐਤਕੀ ਵੀ ਸਤਾਰਾਂ ਅਠਾਰਾਂ ਕਿਲੋ ਇਹ।
ਠੀਕ ਆ। ਠੀਕ ਆ।
ਹਾਂ, ਥਣਾ ਦੀ ਗਾਰੰਟੀ ਆ, ਸਾਰਾ ਕੁਝ ਓਕੇ ਆ, ਲੈ ਠੰਡੀ ਮਿੱਠੀ ਆ ਉਹਨੇ।
ਥਣਾਂ ਦੀ ਗਾਰੰਟੀ ਆ? ਠੀਕ ਆ। ਆ ਟੈਂਪਰਾ ਜਾਂ ਵੈਸੇ ਹੀ ਆ?
ਵੀਰੇ ਚੱਲਦਾ ਨਹੀਂ, ਉਹ ਮਾਲਕ ਤਾਂ ਕਹਿੰਦੇ ਚਲਾਇਆ ਨਹੀਂਗਾ, ਪਰ ਆਪਾਂ ਵੀ ਚਲਾ ਕੇ ਚਾਰ ਥਣ ਇੱਕੋ ਜਿਹੇ ਆ ਦੂਜੇ ਤਾਂ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ।
ਹਾਂ,
ਡੇਟ ਮੁਤਾਬਕ ਪੰਦਰਾਂ ਦਿਨ ਪਏ ਆ, ਮਿਲ ਵੀ ਅੱਜ ਤੁਹਾਨੂੰ ਭਾਅ ਚ ਜਾਣੀ ਆ। ਬਾਕੀ ਸੋਹਣੀ ਫੇਸ ਕੁਆਲਿਟੀ ਆ, ਕੱਦ ਕਾਠ ਇਹਦਾ ਵੀ ਚੰਗਾ, ਵਜਨ ਵਜੂਦ ਵਾਲੀ ਵਹਿੜ ਆ ਜੀ। ਪੰਦਰਾਂ ਦਿਨਾਂ ਤੱਕ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਬਈ ਕਿੰਨੀ ਸੋਹਣੀ ਤਿਆਰੀ ਕਰੂਗੀ ਜੀ। ਅੱਜ ਵੀ ਤਿਆਰੀ ਪੂਰੀ ਟੌਪ ਦੀ ਆ, ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਥਣ। ਬਾਕੀ ਦੁੱਧ ਕਿੰਨਾ ਕੁ ਪਾਜੂ ਵੀਰੇ?
ਦੁੱਧ ਵੀਰੇ ਸਤਾਰਾਂ ਅਠਾਰਾਂ ਕਿਲੋ ਦੇ ਦੂ ਖੁੱਲਾ।
ਖੁੱਲਾ ਹੀ ਪਾਜੂ ਜੀ।
ਹਾਂ,
ਠੀਕ ਆ, ਸਤਾਰਾਂ ਅਠਾਰਾਂ ਕਿਲੋ ਦੁੱਧ ਕਹਿੰਦਾ ਵੀ ਕੀ ਆ ਵੈੜ ਨੂੰ ਵੀਰੇ। ਬਾਕੀ ਦੁੱਧ ਹੁੰਦਾ ਸੇਵਾ ਦੇ ਸਿਰ ਤੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ।
ਕੈਮਰੇ ਤੋਂ ਮੈਂ ਕਹਿੰਦਾ ਵੀਰੇ ਫੁੱਲ ਗਾਰੰਟੀ ਆ ਸਾਰੇ ਕਾਸੇ ਦੀ।
ਠੀਕ ਆ, ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਵੀਰੇ ਬਸ ਲੈਣ ਦੇਣ ਵਾਲਾ ਮੁੱਲ ਇਹਦਾ ਸੱਠ ਕਰਾ ਲਾ ਪੈਣਗਾ, ਸਤਵੰਜਾ ਹਜ਼ਾਰ ਦੀ ਵੈਟ ਦੇਣੀ ਹੋਈ ਦੇਣੀ ਹੈ।
ਆਫਰ?
ਬਸ ਮਾੜਾ ਮੋਟਾ ਮਾਣ ਤਾਣ ਹੀ ਹੋਊਗਾ।
ਠੀਕ ਹੈ, ਸਤਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇਣੀ ਆ, ਆਫਰ ਹੀ ਹੈ ਜੀ। ਬਾਕੀ ਜਿਹਨੂੰ ਵੀ ਕੋਈ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੇ। ਧੰਨਵਾਦ।